ਲੋਕਾਂ ਨੇ ਅੰਮ੍ਰਿਤਪਾਲ ਹੀ ਕਿਉਂ ਲੋਕਾਂ ਨੂੰ ਲੱਗਦਾ ਉਹਨਾਂ ਦੇ ਲਈ?
ਪੱਤਰਕਾਰ ਸਾਹਿਬ, ਜਦੋਂ ਸਵਾਲ ਕਰਦੇ ਹੋ ਨਾ, ਫਿਰ ਜਵਾਬ ਲੈਣ ਦਾ ਥੋੜਾ ਜਿਹਾ ਜਿਗਰਾ ਰੱਖਿਆ ਕਰੋ।
ਹੂੰ ਮੈਂ ਤੁਹਾਡੇ ਕੋਲੇ ਮੈਂ ਕਹਾ
ਤੁਸੀਂ ਇਹ ਕਹਿੰਦੇ ਹੋ ਕਿ ਅੰਮ੍ਰਿਤਪਾਲ ਨੇ ਕਿਹਾ ਕਿ ਮੈਂ ਡਿਬੇਟ ਲਈ ਓਪਨ ਆ। ਕੀ ਤੁਹਾਨੂੰ ਯਾਦ ਹੈ ਕਿ ਮੈਂ ਦੋ ਹਜ਼ਾਰ ਬਾਈ ਦੀ ਸਤੰਬਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਪਾਲ ਨੂੰ ਖੁੱਲਾ ਚੈਲੰਜ ਦਿੱਤਾ ਸੀਗਾ? ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਆ ਬੈਠ ਮੀਡੀਆ ਦੇ ਵਿੱਚ ਗੱਲਬਾਤ ਕਰ। ਤੁਸੀਂ ਉਹਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਉਸ ਸਵਾਲ ਤੋਂ ਸਵਾਲ ਪੁੱਛਦੇ ਹੋ, ਫਿਰ ਆਪਣੇ ਆਪ ਹੀ ਸਵਾਲ ਨੂੰ ਡਿਨਾਈ ਕਰ ਜਾਂਦੇ ਹੋ। ਮੈਂ ਅੰਮ੍ਰਿਤਪਾਲ ਤੋਂ ਵੀ ਬਹੁਤ ਪਹਿਲਾਂ ਕਹਿਤਾ ਸੀਗਾ ਵੀ ਭਰਾ ਆ ਮੀਡੀਆ 'ਚ ਬੈਠ, ਪ੍ਰੈਸ ਮੈਂ ਸੱਦਦਾ, ਮੀਡੀਆ ਦੇ 'ਚ ਬੈਠਦੇ ਆ, ਗੱਲਬਾਤ ਕਰਦੇ ਆ। ਭੱਜਦੇ ਨੇ ਸਵਾਲਾਂ ਤੋਂ। ਮੈਂ ਕੋਰਟ ਦੇ ਵਿੱਚ ਲਿਆ ਕੇ ਸਣੇ ਸਬੂਤਾਂ ਔਨ ਰਿਕਾਰਡ ਇਹ ਗੱਲਬਾਤ ਹੁਣ ਕਰਾਂਗਾ ਕਿ ਇਹਨੂੰ ਕਿੰਨੀ ਕਿੰਨੀ ਸਰਕਾਰੀ ਸ਼ੈ ਹੈ ਤੇ ਕਿੱਥੋਂ ਕਿੱਥੋਂ ਮਿਲਦੀ ਆ। ਅੰਮ੍ਰਿਤਪਾਲ ਦਾ ਜਿਹੜਾ ਗੈਂਗ ਆ ਨਾ, ਮੇਰੇ ਬੱਚੇ ਦੇ ਸਕੂਲ ਦੇ ਰੇਕੀਆਂ ਤੱਕ ਕਰਨ ਪਹੁੰਚਿਆ, ਮੇਰੇ ਬੱਚਿਆਂ ਨੂੰ ਕਿਡਨੈਪ ਕਰਨ ਦੀਆਂ ਧਮਕੀਆਂ ਤੱਕ ਹੈਗੀਆਂ।
ਚਲੋ ਜਿਸ ਤਰ੍ਹਾਂ ਦਾ ਕੋਈ ਕਦਮ ਹੈ ਤਾਂ ਉਹਨੂੰ ਅਸੀਂ ਵੀ ਗਲਤ ਮੰਨਦੇ ਹਾਂ,
ਜੇ ਜੇ ਸੁਣ ਲਓ, ਸੁਣ ਲਓ, ਹੁਣ ਗੱਲ ਸੁਣ ਲਓ, ਗੱਲ ਗੱਲ ਗਲਤ ਮੰਨਣ ਦੀ ਨਹੀਂ ਆ। ਜੇ ਤੁਸੀਂ ਕਹਿੰਦੇ ਹੋ ਪਬਲਿਸਿਟੀ, ਨਹੀਂ ਨਹੀਂ, ਜੇ ਤੁਸੀਂ ਪਬਲਿਸਿਟੀ ਦੀ ਗੱਲ ਕਰਦੇ ਹੋ ਨਾ
ਪਰ ਤੁਹਾਨੂੰ ਆਇਡੈਂਟੀਫਾਈ ਵੀ ਨਾ ਅੰਮ੍ਰਿਤਪਾਲ ਤਾਂ ਡਿਬੇਟ ਲਈ ਤੁਸੀਂ ਕਹਿੰਦੇ ਹੋ, ਡਿਬੇਟ ਲਈ ਤਾਂ ਅੰਮ੍ਰਿਤਪਾਲ ਓਪਨ ਚੈਲੰਜ ਹਰ ਇੱਕ ਨੂੰ ਕਰਦਾ ਰਿਹਾ ਹੈਗਾ।
ਕਿ ਇਹਨੂੰ ਸਰਕਾਰੀ ਸ਼ੈ ਨੇ, ਬਹੁਤ ਸਾਰੀਆਂ ਸਰਕਾਰੀ ਸ਼ੈ ਨੇ, ਔਰ ਇਹ ਭੱਜਦੇ ਨੇ ਹਮੇਸ਼ਾ ਗੱਲਬਾਤ ਤੋਂ। ਸੁਧੀਰ ਸੂਰੀ ਦੇ ਕਤਲ ਤੋਂ ਬਾਅਦ ਅੰਮ੍ਰਿਤਪਾਲ ਨੂੰ ਨਜ਼ਰਬੰਦ ਕੀਤਾ ਗਿਆ। ਅੰਮ੍ਰਿਤਪਾਲ ਕੋਲ ਅਠਾਈ ਬੰਦੂਕਾਂ ਸੀ ਉਸ ਟਾਈਮ, ਜਿਹੜੀਆਂ ਇਹਦੇ ਨਾਲ ਦੇ ਮੁੰਡੇ ਚੱਕੀ ਫਿਰਦੇ ਸੀ। ਇਸ ਟਾਈਮ ਚੰਡੀਗੜ੍ਹ ਖੜੇ ਆ, ਮੇਰਾ ਜਿਹੜਾ ਵੈਪਨ ਹੈ ਉਹ Punjab ਦਾ ਆ, ਮੈਂ ਲੈ ਕੇ ਚੰਡੀਗੜ੍ਹ ਨਹੀਂ ਆ ਸਕਦਾ। ਅੰਮ੍ਰਿਤਪਾਲ ਕੋਲ ਅਠਾਈ ਜਿਹੜੀਆਂ ਬੰਦੂਕਾਂ ਸੀਗੀਆਂ, ਕੀ ਉਹ ਇੰਟਰਨੈਸ਼ਨਲ ਉਹ ਜਿਹੜੇ ਨੈਸ਼ਨਲ ਲਾਇਸੈਂਸ ਸੀਗੇ ਉਹ ਲੈ ਕੇ ਹਰਿਆਣੇ ਕਿਵੇਂ ਵੜਿਆ ਸੀ? ਤੇ ਉਸ ਤੋਂ ਬਾਅਦ ਉਹ ਰਾਜਸਥਾਨ ਗਿਆ ਸੀ, ਰਾਜਸਥਾਨ ਉਹ ਬੰਦੂਕਾਂ ਵਾਲੇ ਨਾਲ ਹੀ ਗਏ ਸੀ। ਅੰਮ੍ਰਿਤਪਾਲ ਚੋਣ ਲੜਦਾ, ਚੋਣ ਲੜਨ ਵਾਸਤੇ ਆਪਣੀ ਨੋਮੀਨੇਸ਼ਨ ਫਾਰਮ ਫਾਈਲ ਫਾਈਲ ਕਰਦਾ, ਉਹਦੇ 'ਚ ਇਹਦੀਆਂ ਸੋਲਾਂ ਤੋਂ ਸਤਾਰਾਂ ਗਲਤੀਆਂ ਸੀਗੀਆਂ। ਜਦੋਂ ਅਸੀਂ ਡੀਸੀ ਤਰਨਤਾਰਨ ਨੂੰ ਇਹ ਆਬਜੈਕਸ਼ਨ ਰੇਜ਼ ਕਰਦੇ ਹਾਂ ਕਿ ਅੰਮ੍ਰਿਤਪਾਲ ਦੇ ਫਾਰਮ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਨੇ, ਚੋਣ ਲੜਨ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਨੇ, ਇਹ ਬਹੁਤ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਤਾਂ ਚੋਣ ਕਮਿਸ਼ਨ ਤੇ ਡੀਸੀ ਤਰਨਤਾਰਨ ਸਾਹਿਬ ਤੇ ਰਿਟਰਨਿੰਗ ਆਫੀਸਰ, ਉਹਨਾਂ ਦੀਆਂ ਹਰ ਮੂਵਮੈਂਟ ਤੇ ਅੱਖਾਂ ਬੰਦ ਰਹੀਆਂ ਨੇ। ਜਿਹੜਾ ਬੰਦਾ ਇਹ ਕਹਿੰਦਾ ਹੈ ਕਿ ਮੇਰੇ ਖਾਤੇ ਦੇ ਵਿੱਚ, ਚੋਣ ਕਮਿਸ਼ਨ ਨੂੰ ਇਹ ਦੱਸਦਾ ਕਿ ਮੇਰੇ ਖਾਤੇ ਦੇ ਵਿੱਚ ਗਿਆਰਾਂ ਸੌ ਰੁਪਈਆ ਆ, ਗਿਆਰਾਂ ਸੌ ਰੁਪਈਆ ਉਹਦੇ ਖਾਤੇ 'ਚ ਹੋਣ ਤੋਂ ਬਾਅਦ ਉਹ ਤਿੰਨ ਖਿੱਤਿਆਂ ਦੇ ਵਿੱਚ ਪ੍ਰਚਾਰ ਕਰਦਾ ਆ, ਠੀਕ ਆ, ਲੱਖਾਂ ਰੁਪਈਆ ਉਹਦੇ ਪ੍ਰਚਾਰ ਦੇ ਵਿੱਚ ਲੱਗਦਾ, ਵੱਡੇ ਵੱਡੇ ਚੈਨਲਾਂ ਤੇ ਉਹਦੀਆਂ ਖਬਰਾਂ ਲੱਗਦੀਆਂ ਨੇ, ਵੱਡੇ ਵੱਡੇ ਉਹਦੇ ਫਲੈਕਸ ਲੱਗਦੇ ਨੇ, ਹਜ਼ਾਰਾਂ ਗੱਡੀਆਂ ਉਹ ਚੱਲਦੀਆਂ ਨੇ ਉਹਦੇ ਪ੍ਰਚਾਰ ਦੇ ਵਿੱਚ, ਬਹੁਤ ਸਾਰੀ ਜਗ੍ਹਾ ਤੇ ਉਹਦੇ ਬੂਥ ਲੱਗਦੇ ਨੇ। ਉਹ ਸਾਰਾ ਖਰਚਾ ਕਿੱਥੋਂ ਆ ਰਿਹਾ?
ਸਰਕਾਰ ਕਿਉਂ ਮਦਦ ਕਰੇਗੀ? ਸਰਕਾਰ ਨੇ ਤਾਂ ਪਹਿਲਾਂ ਹੀ ਐਨ ਐਸ ਏ ਲਾ ਕੇ ਉਹਨਾਂ ਨੂੰ ਜਿਹੜਾ ਬੰਦ ਕੀਤਾ ਹੋਇਆ।
ਇਹ ਲੋਕਾਂ ਨੇ ਨਹੀਂ ਕਹਿੰਦੇ ਹੈਗੇ, ਇਹ ਕਹਿੰਦੇ ਨੇ ਕਿ ਸੰਗਤ ਨੇ ਖਰਚਾ ਕੀਤਾ।
Punjab ਐਂਡ ਹਰਿਆਣਾ ਹਾਈ ਕੋਰਟ ਦੇ ਬਾਹਰ ਅਸੀਂ ਖੜੇ ਹੋਏ ਹਾਂ ਔਰ ਇਸੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਈ ਹੈ ਕਿ ਅੰਮ੍ਰਿਤਪਾਲ ਦੀ ਜਿਹੜੀ ਐਮਪੀਸ਼ਿਪ ਆ ਉਹ ਰੱਦ ਹੋਵੇ। ਵਿਕਰਮਜੀਤ ਸਿੰਘ ਦੇ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ, ਕਰਵਾਈ ਗਈ ਹੈ ਔਰ ਸਾਡੇ ਨਾਲ ਨੇ ਵਿਕਰਮਜੀਤ, ਉਹਨਾਂ ਤੋਂ ਜਾਣਾਂਗੇ। ਇਲੈਕਸ਼ਨ ਵੀ ਲੜ ਚੁੱਕੇ ਨੇ ਖਡੂਰ ਸਾਹਿਬ ਤੋਂ। ਵਿਕਰਮ, ਕਿਉਂ ਇਹ ਕਦਮ ਹੈ ਜਿਹੜਾ ਤੁਹਾਡੇ ਵੱਲੋਂ ਲਿਆ ਗਿਆ? ਕੀ ਤੁਹਾਨੂੰ ਲੱਗਦਾ, ਆਧਾਰ ਕੀ ਹੈ ਤੁਹਾਡੀ ਇਸ ਗੱਲ ਦਾ?
ਦੇਖੋ, ਗੱਲ ਇਹ ਹੈ ਜੀ, ਜਦੋਂ ਬਹੁਤ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ, ਆਫ ਰਿਕਾਰਡ ਕਰਦੇ ਹਾਂ, ਤੇ ਉਹਨਾਂ ਦੇ ਕੋਈ ਸਵਾਲਾਂ ਦੇ ਜਵਾਬ ਨਹੀਂ ਮਿਲਦੇ। ਜਦੋਂ ਅੰਮ੍ਰਿਤਪਾਲ ਦੀ ਟੀਮ ਨੂੰ ਆਪਾਂ ਕਹਿੰਦੇ ਹਾਂ ਕਿ ਆਓ ਬੈਠੋ ਡਿਬੇਟ ਕਰਦੇ ਹਾਂ, ਆਓ ਦਸੀਏ, ਗੱਲ ਤਾਂ ਕਰੀਏ, ਜਦੋਂ ਇਹ ਭੱਜਦੇ ਨੇ ਸਾਡੇ ਸਵਾਲਾਂ ਤੋਂ, ਤਾਂ ਫਿਰ ਇੱਕ ਮਜਬੂਰੀ ਬਣ ਜਾਂਦੀ ਆ ਔਨ ਰਿਕਾਰਡ ਇਹਨਾਂ ਨੂੰ ਲੈ ਕੇ ਆਉਣਾ।
ਮੈਂ ਸਰਕਾਰੀ ਸ਼ਹਿ ਦੀ ਗੱਲ ਕਰਦਾ, ਸ਼ੁਰੂ ਤੋਂ ਸਰਕਾਰੀ ਸ਼ਹਿ ਦੀ ਗੱਲ ਕਰਦਾ ਕਿ ਇਹਨੂੰ ਸਰਕਾਰੀ ਸ਼ਹਿ ਨੇ, ਬਹੁਤ ਸਾਰੀਆਂ ਸਰਕਾਰੀ ਸ਼ਹਿ ਨੇ ਔਰ ਇਹ ਭੱਜਦੇ ਨੇ ਹਮੇਸ਼ਾ ਗੱਲਬਾਤ ਤੋਂ। ਮੈਂ ਛੋਟਾ ਜਿਹਾ ਐਗਜ਼ਾਮਪਲ ਦਿੰਨਾ, ਜਦੋਂ ਅੰਮ੍ਰਿਤਪਾਲ ਨੂੰ ਪਹਿਲੀ ਵਾਰੀ ਨਜ਼ਰਬੰਦ ਕੀਤਾ ਗਿਆ ਸੀਗਾ ਮੋਗਾ, ਤੁਹਾਨੂੰ ਯਾਦ ਹੋਣਾ, ਸੁਧੀਰ ਸੂਰੀ ਦਾ ਕਤਲ ਹੋਇਆ ਸੀ ਉਹਨਾਂ ਦਿਨਾਂ ਦੇ ਵਿੱਚ। ਸੁਧੀਰ ਸੂਰੀ ਦੇ ਕਤਲ ਤੋਂ ਬਾਅਦ ਅੰਮ੍ਰਿਤਪਾਲ ਨੂੰ ਨਜ਼ਰਬੰਦ ਕੀਤਾ ਗਿਆ। ਅੰਮ੍ਰਿਤਪਾਲ ਕੋਲ ਅਠਾਈ ਬੰਦੂਕਾਂ ਸੀ ਉਸ ਟਾਈਮ, ਜਿਹੜੀਆਂ ਇਹਦੇ ਨਾਲ ਦੇ ਮੁੰਡੇ ਚੱਕੀ ਫਿਰਦੇ ਸੀਗੇ। ਉਸ ਤੋਂ ਬਾਅਦ ਇਹ ਸਿੱਧਾ ਹਰਿਆਣਾ ਨਿਕਲਿਆ ਸੀਗਾ। ਆਪਾਂ ਇਸ ਟਾਈਮ ਚੰਡੀਗੜ੍ਹ ਖੜੇ ਆ, ਮੇਰਾ ਜਿਹੜਾ ਵੈਪਨ ਹੈ ਉਹ Punjab ਦਾ ਆ, ਮੈਂ ਲੈ ਕੇ ਚੰਡੀਗੜ੍ਹ ਨਹੀਂ ਆ ਸਕਦਾ ਜੇ ਤੁਹਾਡੇ ਕੋਲ ਵੈਪਨ ਹੋਵੇ, ਠੀਕ ਆ? ਤੁਸੀਂ ਪੰਚਕੂਲਾ ਨਹੀਂ ਟੱਪ ਸਕਦੇ ਕਿਉਂਕਿ ਜਿਹੜਾ ਸਟੇਟ ਦਾ ਲਾਇਸੈਂਸ ਆ ਉਹ ਸਟੇਟ 'ਚ ਹੀ ਰਹਿੰਦਾ। ਅੰਮ੍ਰਿਤਪਾਲ ਕੋਲ ਅਠਾਈ ਜਿਹੜੀਆਂ ਬੰਦੂਕਾਂ ਸੀਗੀਆਂ, ਕੀ ਉਹ ਇੰਟਰਨੈਸ਼ਨਲ, ਉਹ ਜਿਹੜੇ ਨੈਸ਼ਨਲ ਲਾਇਸੈਂਸ ਸੀਗੇ, ਉਹ ਲੈ ਕੇ ਹਰਿਆਣਾ ਕਿਵੇਂ ਵੜਿਆ ਸੀ? ਤੇ ਉਸ ਤੋਂ ਬਾਅਦ ਉਹ ਰਾਜਸਥਾਨ ਗਿਆ ਸੀ, ਰਾਜਸਥਾਨ ਉਹ ਬੰਦੂਕਾਂ ਵਾਲੇ ਨਾਲ ਹੀ ਗਏ ਸੀ। ਤਾਂ ਕੀ ਸਟੇਟ ਨੇ ਉਹਨੂੰ ਪੁੱਛਿਆ ਵੀ ਇਹ ਬੰਦੂਕਾਂ ਜਿਹੜੀਆਂ ਤੇਰੇ ਸਟੇਟ ਦੇ ਲਾਇਸੈਂਸ ਨੇ, ਤੂੰ ਹਰਿਆਣਾ ਲੈ ਕੇ ਕਿਵੇਂ ਵੜੀ ਜਾਂਦਾ, ਰਾਜਸਥਾਨ ਕਿਵੇਂ ਲੈ ਕੇ ਵੜੀ ਜਾਂਦਾ? ਇਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ। ਇੱਕ ਹੋਰ ਐਗਜ਼ਾਮਪਲ ਹੈਗਾ, ਅੱਜ ਹੁਣ ਰੀਸੈਂਟ ਜਦੋਂ ਇਹ ਚੋਣ ਲੜਦਾ ਆ, ਅੰਮ੍ਰਿਤਪਾਲ ਚੋਣ ਲੜਦਾ, ਚੋਣ ਲੜਨ ਵਾਸਤੇ ਆਪਣੀ ਨੋਮੀਨੇਸ਼ਨ ਫਾਰਮ ਫਾਈਲ ਫਾਈਲ ਕਰਦਾ, ਉਹਦੇ 'ਚ ਇਹਦੀਆਂ ਸੋਲਾਂ ਤੋਂ ਸਤਾਰਾਂ ਗਲਤੀਆਂ ਸੀਗੀਆਂ। ਜਦੋਂ ਅਸੀਂ ਡੀਸੀ ਤਰਨਤਾਰਨ ਨੂੰ ਇਹ ਆਬਜੈਕਸ਼ਨ ਰੇਜ਼ ਕਰਦੇ ਹਾਂ ਕਿ ਅੰਮ੍ਰਿਤਪਾਲ ਦੇ ਫਾਰਮ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਨੇ, ਚੋਣ ਲੜਨ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਨੇ, ਇਹ ਬਹੁਤ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਤਾਂ ਚੋਣ ਕਮਿਸ਼ਨ ਤੇ ਡੀਸੀ ਤਰਨਤਾਰਨ ਸਾਹਿਬ ਤੇ ਰਿਟਰਨਿੰਗ ਆਫੀਸਰ, ਉਹਨਾਂ ਦੀਆਂ ਹਰ ਮੂਵਮੈਂਟ ਤੇ ਅੱਖਾਂ ਬੰਦ ਰਹੀਆਂ ਨੇ। ਜਿਹੜਾ ਬੰਦਾ ਇਹ ਕਹਿੰਦਾ ਹੈ ਕਿ ਮੇਰੇ ਖਾਤੇ ਦੇ ਵਿੱਚ, ਚੋਣ ਕਮਿਸ਼ਨ ਨੂੰ ਇਹ ਦੱਸਦਾ ਕਿ ਮੇਰੇ ਖਾਤੇ ਦੇ ਵਿੱਚ ਗਿਆਰਾਂ ਸੌ ਰੁਪਈਆ ਆ, ਗਿਆਰਾਂ ਸੌ ਰੁਪਈਆ ਉਹਦੇ ਖਾਤੇ 'ਚ ਹੋਣ ਤੋਂ ਬਾਅਦ ਉਹ ਤਿੰਨ ਖਿੱਤਿਆਂ ਦੇ ਵਿੱਚ ਪ੍ਰਚਾਰ ਕਰਦਾ ਆ, ਠੀਕ ਆ, ਲੱਖਾਂ ਰੁਪਈਆ ਉਹਦੇ ਪ੍ਰਚਾਰ ਦੇ ਵਿੱਚ ਲੱਗਦਾ, ਵੱਡੇ ਵੱਡੇ ਚੈਨਲਾਂ ਤੇ ਉਹਦੀਆਂ ਖਬਰਾਂ ਲੱਗਦੀਆਂ ਨੇ, ਵੱਡੇ ਵੱਡੇ ਉਹਦੇ ਫਲੈਕਸ ਲੱਗਦੇ ਨੇ, ਹਜ਼ਾਰਾਂ ਗੱਡੀਆਂ ਉਹ ਚੱਲਦੀਆਂ ਨੇ ਉਹਦੇ ਪ੍ਰਚਾਰ ਦੇ ਵਿੱਚ, ਬਹੁਤ ਸਾਰੀ ਜਗ੍ਹਾ ਤੇ ਉਹਦੇ ਬੂਥ ਲੱਗਦੇ ਨੇ। ਉਹ ਸਾਰਾ ਖਰਚਾ ਕਿੱਥੋਂ ਆ ਰਿਹਾ? ਕੌਣ ਕਰ ਰਿਹਾ ਉਹ ਖਰਚਾ ਪੇ?
ਭਾਈ ਸਾਹਿਬ, ਲੋਕਾਂ ਨੇ ਦੱਸਿਆ, ਅਸੀਂ ਵੀ ਉਸ ਇਲਾਕੇ ਦੇ ਵਿੱਚ ਕਵਰੇਜ ਕਰਕੇ ਆਏ ਹਾਂ ਕਿ ਲੋਕ, ਅੰਮ੍ਰਿਤਪਾਲ ਦੇ ਮਾਤਾ ਪਿਤਾ ਵੀ ਕਹਿੰਦੇ ਨੇ ਕਿ ਲੋਕ ਇਕੱਠੇ ਕਰਕੇ ਖੁਦ ਅਰੇਂਜਮੈਂਟ ਆ ਜਿਹੜੇ ਸਾਰੇ ਉਹ ਕਰ ਰਹੇ ਨੇ, ਸਾਰੇ ਪ੍ਰਬੰਧ ਉਹਨਾਂ ਨੇ ਕੀਤੇ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਕਿ ਸਰਕਾਰ ਮਦਦ ਕਰ ਰਹੀ ਹੈਗੀ ਹੈ, ਸਰਕਾਰ ਕਿਉਂ ਮਦਦ ਕਰੇਗੀ? ਸਰਕਾਰ ਕਿਉਂ ਮਦਦ ਕਰੇਗੀ? ਸਰਕਾਰ ਨੇ ਤਾਂ ਪਹਿਲਾਂ ਹੀ ਐਨਐਸਏ ਲਾ ਕੇ ਉਹਨਾਂ ਨੂੰ ਜਿਹੜਾ ਬੰਦ ਕੀਤਾ ਹੋਇਆ, ਜਿਹੜਾ ਇੱਕ ਪ੍ਰੋਸੀਜਰ ਦੇ ਅਕੋਰਡਿੰਗ ਬਹੁਤ ਔਖੀ ਉਹਨਾਂ ਨੂੰ ਪਰਮਿਸ਼ਨ ਮਿਲੀ ਹੈ ਲਗਾਤਾਰ ਜਿਹੜੀ ਸਹੁੰ ਚੁੱਕਣ ਦੀ ਵੀ, ਕਿਉਂਕਿ ਉਹ ਚੁਕਵਾਉਣੀ ਪੈਣੀ ਸੀ, ਪ੍ਰੋਟੋਕਾਲ ਹੈ। ਯੂਏਪੀ ਦਾ ਮੁਕੱਦਮਾ ਕਸ਼ਮੀਰ ਦੇ ਕੈਂਪੀ ਤੇ ਵੀ ਚੱਲਦਾ, ਤਾਂ ਉਹ ਉਹਨੂੰ ਵੀ ਸਹੁੰ ਚੁਕਵਾਈ ਗਈ ਹੈ, ਉਹਨੂੰ ਵੀ ਇੱਕ ਵਕਤ ਦਿੱਤਾ ਗਿਆ।
ਦੋ ਸਵਾਲ ਨੇ।
ਹਾਂ, ਮੇਰੇ ਇਹੀ ਸਵਾਲ ਨੇ। ਤਾਂ ਫਿਰ ਸਾਰਾ ਅਕੋਰਡਿੰਗ ਟੂ ਪ੍ਰੋਸੀਜਰ ਹੋ ਰਿਹਾ।
ਦੋ ਸਵਾਲ ਨੇ। ਪਹਿਲਾ ਸਵਾਲ ਤੁਹਾਡਾ ਇਹ ਆ ਕਿ ਲੋਕਾਂ ਨੇ ਖਰਚਾ ਕੀਤਾ। ਦੇਖੋ, ਇਹ ਮੈਂ ਤੁਹਾਨੂੰ ਥੋੜਾ ਜਿਹਾ ਹੋਰ ਕਰੈਕਟ ਕਰਦਾ, ਇਹ ਲੋਕਾਂ ਨੇ ਨਹੀਂ ਕਹਿੰਦੇ ਹੈਗੇ, ਇਹ ਕਹਿੰਦੇ ਨੇ ਕਿ ਸੰਗਤ ਨੇ ਖਰਚਾ ਕੀਤਾ। ਠੀਕ ਹੈ ਜੀ। ਹੁਣ ਇਹ
ਉਹ ਤਾਂ ਇੱਕ ਸ਼ਬਦ ਹੈ ਨਾ, ਸਤਿਕਾਰ ਦਿੰਦੇ ਨੇ ਲੋਕਾਂ ਨੂੰ, ਸੰਗਤ ਦਾ ਸੰਗਤ ਰੂਪੀ ਕਹਿਤਾ ਆ, ਜਿਵੇਂ ਉਹਨਾਂ ਨੂੰ ਸਹੀ ਲੱਗਦਾ।
ਸ਼ਬਦ ਵਰਤਦੇ ਆ ਨਾ,
ਕੋਈ ਐਡਾ ਕੋਈ ਵੋਕੈਬਲਰੀ ਤਾਂ ਉਹਨਾਂ ਕੋਲੇ ਹੈ ਨਹੀਂ ਨਾ, ਪੋਲੀਟੀਕਲ ਬੈਕਗ੍ਰਾਉਂਡ ਤਾਂ ਹੈ ਨਹੀਂ ਹੈ ਨਾ ਉਹਨਾਂ ਦਾ ਪਰਿਵਾਰ, ਕਿ ਕਿਸੇ ਕਿੱਥੇ ਕਿਹੜਾ ਸ਼ਬਦ ਯੂਜ਼ ਕਰਨਾ, ਹੁਣ ਉੱਥੇ ਥੋੜੀ ਇਹ ਥੋੜੀ ਮਸਲਾ ਹੈਗਾ, ਮਸਲਾ ਤਾਂ ਆਧਾਰ ਹੈ ਕਿ ਤੁਹਾਡੇ ਕੋਲੇ ਠੋਸ ਸਬੂਤ ਕੀ ਹੈ, ਗੱਲ ਤਾਂ ਐਵੀਡੈਂਸ ਤੇ ਹੈ ਨਾ।
ਹਾਂ, ਹੁਣ ਗੱਲ ਕਰੀਏ, ਦੇਖੋ, ਜਦੋਂ ਤੁਸੀਂ ਪੋਲੀਟੀਕਲ ਉਹਦੇ ਵਿੱਚ ਗੇਮ ਦੇ ਵਿੱਚ ਉਤਰ ਜਾਂਦੇ ਹੋ, ਜਦੋਂ ਤੁਸੀਂ ਪੋਲੀਟੀਕਲ ਲੜਾਈ ਦੇ ਵਿੱਚ ਉਤਰ ਜਾਂਦੇ ਹੋ, ਫਿਰ ਸੰਗਤ ਨਹੀਂ ਹੋਇਆ ਕਰਦੀ, ਫਿਰ ਪੋਲੀਟੀਕਲ ਵਰਕਰ ਹੋਇਆ ਕਰਦੇ ਤੇ ਤੇ ਉਹਨਾਂ ਵੱਲੋਂ ਦਿੱਤਾ ਗਿਆ ਪੈਸਾ ਜਿਹੜਾ ਹੈ ਨਾ, ਉਹ ਪੋਲੀਟੀਕਲ ਚੰਦਾ ਹੁੰਦਾ, ਪਾਰਟੀ ਫੰਡ ਹੁੰਦਾ। ਠੀਕ ਆ ਜੀ? ਇਹ ਕਹਿ ਕੇ ਛੁਟਕਾਰਾ ਨਹੀਂ ਹੋਣਾ ਕਿ ਸੰਗਤ ਨੇ ਤੇ ਲੋਕਾਂ ਨੇ ਪੈਸਾ ਦਿੱਤਾ। ਲੋਕਾਂ ਨੇ ਜਿਹੜਾ ਪੈਸਾ ਦਿੱਤਾ ਨਾ, ਉਹਦਾ ਵੀ ਹਿਸਾਬ ਦੇਣਾ ਪੈਣਾ ਕਿ ਪੋਲੀਟੀਕਲ ਫੰਡ ਕਿੰਨਾ ਇਕੱਠਾ ਹੋਇਆ। ਠੀਕ ਹੈ ਜੀ? ਇਹ ਲਫ਼ਜ਼ ਦਾ ਖੇਡ ਨਹੀਂ ਹੈਗਾ, ਇਸ ਲਫ਼ਜ਼ ਦੇ ਪਿੱਛੇ ਬਹੁਤ ਵੱਡੀ ਗੱਲ ਆ।
ਵਿਕਰਮ, ਇੱਕ ਵੱਡਾ ਇੱਕ ਵੱਡਾ
ਪੋਲੀਟੀਕਲ ਫੰਡ ਇਹਨਾਂ ਨੂੰ ਇਕੱਠਾ ਹੋਇਆ, ਲੱਖਾਂ ਰੁਪਏ ਦਾ ਪੋਲੀਟੀਕਲ ਫੰਡ ਹੋਇਆ, ਪਰ ਉਹਦਾ ਹਿਸਾਬ ਨਹੀਂ ਦਿੱਤਾ ਗਿਆ। ਠੀਕ ਹੈ ਜੀ?
ਇੱਕ ਇੱਕ
ਲੱਖਾਂ ਇਹਨਾਂ ਦੀਆਂ ਹਜ਼ਾਰਾਂ ਗੱਡੀਆਂ ਚੱਲੀਆਂ, ਉਹਨਾਂ ਦੇ ਪੈਟਰੋਲ ਦਾ ਖਰਚਾ ਜਿਹੜਾ ਹੈਗਾ, ਬਹੁਤ ਸਾਰੀਆਂ ਚੀਜ਼ਾਂ ਨੇ ਇਹਨਾਂ ਦੇ ਵੱਡੇ ਵੱਡੇ ਕੈਂਪੇਨਿੰਗ ਇਹਨਾਂ ਦੀਆਂ ਚੱਲਦੀਆਂ।
ਉਹ ਵਿਕਰਮ, ਮੁੱਖ ਮੰਤਰੀ Punjab ਵੀ ਕਹਿੰਦੇ ਨੇ ਕਿ ਮੇਰੇ ਭਮੱਕੜ ਆਪਦੇ ਮੋਟਰਸਾਈਕਲਾਂ 'ਚ ਆਪ ਤੇਲ ਪਾਉਂਦੇ ਰਹੇ, ਤੇ ਇਹ ਗੱਲ ਸੱਚ ਵੀ ਹੈ। ਜਦੋਂ ਸੀਐਮ ਭਗਵੰਤ ਮਾਨ ਬਣੇ ਨੇ ਜਾਂ ਜਿਸ ਕੁਰਸੀ ਤੇ ਜੋ ਬੈਠੇ ਨੇ, ਤਾਂ ਉਹ ਲੋਕਾਂ ਨੇ ਘਰੋਂ ਫੂਕ ਕੇ ਚੁਣਿਆ ਬਦਲਾਅ।
ਹੂੰ ਹੂੰ
ਲੋਕ ਚੁਣਦੇ ਨੇ ਜਦੋਂ ਇਸ ਤਰ੍ਹਾਂ ਦਾ ਫਤਵਾ ਦਿੰਦੇ ਨੇ, ਵਨ ਸਾਈਡਡ ਮੈਂਡੇਟ ਇੱਥੇ ਵੀ ਅੰਮ੍ਰਿਤਪਾਲ ਨਾਲ ਸੀ, ਤਾਂ ਘਰ ਫੂਕ ਕੇ ਚੁਣਦੇ ਨੇ, ਕੋਈ ਚੇਂਜ ਲੈ ਕੇ ਆਉਂਦੇ ਨੇ ਤਾਂ ਲੋਕ। ਇਹਦੇ 'ਚ ਕਿੱਥੋਂ ਸਵਾਲ ਆਉਂਦਾ ਕਿ ਤੇਲ ਦਾ ਹਿਸਾਬ ਕੌਣ, ਇੰਡੀਵਿਜੂਅਲ ਕੌਣ ਦੇ ਸਕਦਾ, ਕਿਹਦੀ ਰੈਲੀ 'ਚ ਕੌਣ ਆ ਗਿਆ, ਕਿਵੇਂ ਪਤਾ ਲੱਗਦਾ ਯਾਰ?
ਗੱਲ ਇਹ ਹੈ ਜੀ, ਇਹ ਨਹੀਂ, ਇਹ ਦੇਣਾ ਪੈਂਦਾ ਹੈ। ਇਹ ਦੇਖੋ, ਇਹ ਇਹਦਾ ਬਹਿਸ ਦਾ ਵਿਸ਼ਾ ਨਹੀਂ ਹੈ, ਇਹ ਕਾਨੂੰਨ ਦਾ ਵਿਸ਼ਾ ਆ। ਠੀਕ ਹੈ ਜੀ? ਜਿਹੜਾ ਚੋਣ ਕਮਿਸ਼ਨ ਬਣਾਇਆ ਗਿਆ ਨਾ, ਉਹ ਸਪੈਸ਼ਲੀ ਉਹਦਾ ਕੰਮ ਆ ਕਿ ਸਾਰੇ ਖਰਚਿਆਂ ਦਾ ਹਿਸਾਬ, ਕਿੱਥੋਂ ਦੀ ਇਲੀਗਲ ਫੰਡਿੰਗ ਆ ਰਹੀ ਹੈ, ਕਿੱਥੋਂ ਦੀ ਲੀਗਲ ਫੰਡਿੰਗ ਆ ਰਹੀ ਹੈ, ਇਹ ਚੋਣ ਕਮਿਸ਼ਨ ਦਾ ਕੰਮ ਆ ਜੀ, ਇਹ ਕਾਨੂੰਨ ਆ। ਤੇ ਇਹ ਜਿਹੜਾ ਹੈਗਾ ਹੁਣ ਔਨ ਰਿਕਾਰਡ ਪੁੱਛਿਆ ਜਾਣਾ, ਸਵਾਲ ਜਵਾਬ ਹੋਣੇ ਵੀ ਅਸਲ 'ਚ ਤੁਹਾਨੂੰ ਫੰਡ ਕਿੱਥੋਂ ਆਇਆ
ਚਲੋ ਹੋਣਗੇ ਉੱਥੇ ਪਤਾ ਲੱਗ ਜੂ, ਪਰ ਤੁਹਾਡਾ ਮਕਸਦ ਕੀ ਹੈ? ਸਵਾਲ ਇਹ ਵੀ ਹੋ ਸਕਦਾ ਕਿ ਤੁਸੀਂ ਵੀ ਇਲੈਕਸ਼ਨ ਉੱਥੋਂ ਲੜਿਆ ਕਿ ਇੱਕ ਮਸ਼ਹੂਰ ਹੋਣਾ ਚਾਹੁੰਦੇ ਹੋ ਤੁਸੀਂ ਜਾਂ ਪਬਲਿਸਿਟੀ ਦੇ ਲਈ ਸਾਰਾ ਕੁਝ।
ਜੀ। ਦੇਖੋ, ਮਸ਼ਹੂਰ ਪਬਲਿਸਿਟੀ ਦੀ ਗੱਲ ਉਹ ਕਰਦਾ ਜਿਹਦਾ ਕੋਈ ਆਧਾਰ ਨਾ ਹੋਵੇ। ਮੈਂ ਪਿਛਲੇ ਦੋ ਦੋ ਹਜ਼ਾਰ ਚੌਦਾਂ ਤੋਂ ਕੰਮ ਕਰਦਾ, ਬਹੁਤ ਵੱਡੇ ਵੱਡੇ ਕੇਸ ਕੀਤੇ ਨੇ, ਬਹੁਤ ਵੱਡੇ ਵੱਡੇ ਕੇਸਾਂ ਦੇ ਵਿੱਚ ਨਾਮ ਆ ਮੇਰਾ, ਔਰ ਮਹਾਰਾਜ ਦੀ ਕਿਰਪਾ ਨਾਲ ਬਹੁਤ ਜਨਤਾ ਮੈਨੂੰ ਜਾਣਦੀ ਆ, ਤੇ ਇਦਾਂ ਦਾ ਕੁਝ ਨਹੀਂ ਹੈਗਾ। ਬਾਕੀ ਰਹੀ ਪਬਲਿਸਿਟੀ ਦੀ ਗੱਲ, ਇਹ ਮੇਰੇ ਜਵਾਕ ਦੇ ਸਕੂਲ ਤੱਕ ਪਹੁੰਚੇ ਨੇ। ਹੁਣ ਸੁਣ ਲਿਓ ਧਿਆਨ ਨਾਲ, ਅੰਮ੍ਰਿਤਪਾਲ ਦਾ ਗੈਂਗ ਜਿਹੜਾ ਆ, ਹੁਣ ਮੈਂ ਲਫ਼ਜ਼ ਗੈਂਗ ਵਰਤੂੰਗਾ, ਅੰਮ੍ਰਿਤਪਾਲ ਦਾ ਜਿਹੜਾ ਗੈਂਗ ਆ ਨਾ, ਮੇਰੇ ਬੱਚੇ ਦੇ ਸਕੂਲ ਦੇ ਰੇਕੀਆਂ ਤੱਕ ਕਰਨ ਪਹੁੰਚਿਆ, ਮੇਰੇ ਬੱਚਿਆਂ ਨੂੰ ਕਿਡਨੈਪ ਕਰਨ ਦੀਆਂ ਧਮਕੀਆਂ ਤੱਕ ਹੈਗੀਆਂ।
ਚਲੋ ਜੇ ਇਸ ਤਰ੍ਹਾਂ ਦਾ ਕੋਈ ਕਦਮ ਹੈ ਤਾਂ ਉਹਨੂੰ ਅਸੀਂ ਵੀ ਗਲਤ ਮੰਨਦੇ ਹਾਂ,
ਜੇ ਜੇ ਸੁਣ ਲਓ, ਸੁਣ ਲਓ, ਹੁਣ ਗੱਲ ਸੁਣ ਲਓ। ਨਹੀਂ, ਗੱਲ ਗੱਲ ਗਲਤ ਮੰਨਣ ਦੀ ਨਹੀਂ ਆ। ਜੇ ਤੁਸੀਂ ਕਹਿੰਦੇ ਹੋ ਪਬਲਿਸਿਟੀ, ਨਹੀਂ ਨਹੀਂ, ਜੇ ਤੁਸੀਂ ਪਬਲਿਸਿਟੀ ਦੀ ਗੱਲ ਕਰਦੇ ਹੋ ਨਾ,
ਪਰ ਤੁਹਾਨੂੰ ਆਇਡੈਂਟੀਫਾਈ ਵੀ ਨਾ ਅੰਮ੍ਰਿਤਪਾਲ ਤਾਂ ਡਿਬੇਟ ਲਈ ਤੁਸੀਂ ਕਹਿੰਦੇ ਹੋ, ਡਿਬੇਟ ਲਈ ਤਾਂ ਅੰਮ੍ਰਿਤਪਾਲ ਓਪਨ ਚੈਲੰਜ ਹਰ ਇੱਕ ਨੂੰ ਕਰਦਾ ਰਿਹਾ ਹੈਗਾ।
ਡਿਬੇਟ ਲਈ ਅੰਮ੍ਰਿਤਪਾਲ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਜੇ ਅੰਮ੍ਰਿਤਪਾਲ, ਤੁਸੀਂ ਜਵਾਬ ਹੀ ਨਹੀਂ ਦੇਣ ਦੇ।
ਤੁਸੀਂ ਕਹਿੰਦੇ ਹੋ ਉਹ ਤਾਂ ਜੇਲ੍ਹ 'ਚ ਆ, ਕਿਵੇਂ ਤੁਹਾਡੇ ਨਾਲ ਡਿਬੇਟ ਕਰ ਲੂਗਾ? ਚਲੋ ਮੰਨਿਆ ਮੈਂ ਰੈਕੀ ਵਾਲਾ ਗੱਲ। ਮੇਰੇ ਆਖਰੀ ਆਖਰੀ ਮੇਰਾ ਆਖਰੀ ਸਵਾਲ ਹੈ, ਤੁਹਾਡੇ ਕੋਲ ਹੀ ਮਾਈਕ ਹੈ, ਕੋਈ ਚੱਕਰ ਨਹੀਂ, ਬੋਲ ਲਿਓ ਜਿੰਨਾ ਬੋਲਣਾ। ਮੇਰਾ ਸਵਾਲ ਇਹ ਹੈ ਕਿ ਤੁਸੀਂ ਕਹਿੰਦੇ ਹੋ ਕਿ ਮੈਂ ਕੰਮ ਕਰ ਰਿਹਾ, ਅੰਮ੍ਰਿਤਪਾਲ ਵੀ ਆਉਂਦਾ ਦੁਬਈ ਤੋਂ ਆਉਂਦਾ, ਤੁਸੀਂ ਕਹਿੰਦੇ ਹੋ ਇਹ ਸਾਰੀਆਂ ਚੀਜ਼ਾਂ ਨਾ ਅੱਜ ਤੱਕ ਹੈਗੀਆਂ ਨੇ ਤੁਹਾਡੇ ਜਿਹੜੇ ਵੀ ਮੀਡੀਆ ਦੇ ਵਿੱਚ ਤੁਸੀਂ ਬੋਲੀਆਂ ਨੇ। ਤੁਸੀਂ ਵੀ ਆਪਣਾ ਇੱਥੇ ਕੰਮ ਕਰ ਰਹੇ ਹੋ, ਦੁਬਈ ਤੋਂ ਆ ਕੇ ਕਰਕੇ ਐਮਪੀ ਬਣ ਗਿਆ ਜਾਂ ਕੁਝ ਵੀ ਹੈ, ਜੋ ਵੀ ਉਹਨੇ ਮੁਹਿੰਮ ਚਲਾਈ, ਲੋਕ ਉਹਦੇ ਨਾਲ ਜੁੜੇ, ਲੋਕਾਂ ਦੇ ਸਮਰਥਨ ਉਹਦੇ ਨਾਲ ਨਜ਼ਰ ਆ ਰਿਹਾ।
ਤੁਸੀਂ ਇਸ ਤਰ੍ਹਾਂ ਦਾ ਕੰਮ ਹੀ ਕਿਉਂ ਨਹੀਂ ਕਰ ਲੈਂਦੇ ਕਿ ਲੋਕ ਬਰਾਬਰ ਤੁਹਾਨੂੰ ਉੱਥੇ ਚੁਣ ਲੈਂਦੇ? ਤਾਂ ਤੁਸੀਂ ਕਿਉਂ ਨਹੀਂ ਉਹ ਤੁਸੀਂ ਉਹ ਕੰਮ ਕਿਉਂ ਨਹੀਂ ਕਰਦੇ? ਲੋਕ ਅੰਮ੍ਰਿਤਪਾਲ ਦੇ ਤੁਹਾਡੇ ਤੇ ਟਰਸਟ ਕਿਉਂ ਨਹੀਂ ਕਰ ਰਹੇ?
ਜਿਹੜਾ
ਤੁਹਾਡੇ ਤੇ ਟਰਸਟ ਨਹੀਂ ਨਾ ਹੈਗਾ।
ਜਿਹੜਾ ਪਹਿਲਾ ਸਵਾਲ ਆ ਤੁਹਾਡਾ, ਤੁਸੀਂ ਪਹਿਲੇ ਸਵਾਲ ਦੇ ਵਿੱਚ ਇਹ ਕਿਹਾ ਕਿ ਜਿਹੜਾ ਹੈਗਾ ਜਦੋਂ ਮੈਂ ਗੁੜੀਆ ਦੀ ਗੱਲ ਕਰ ਰਿਹਾ ਸੀਗਾ, ਹਨਾ,
ਉਹਨੂੰ ਮੈਂ ਮੰਨਦਾ ਕਿ ਜੇ ਕੋਈ ਵੀ, ਮੈਨੂੰ ਨਹੀਂ ਪਤਾ ਉਹ ਅੰਮ੍ਰਿਤਪਾਲ ਦੇ ਬੰਦੇ ਜਾਂ ਕੋਈ ਵੀ, ਜੇ ਕਿਸੇ ਦੇ ਨਾਲ ਪਰਿਵਾਰ ਦੇ ਨਾਲ ਇਦਾਂ ਵਿਚਾਰਕ ਲੜਾਈ ਆ ਕਰ ਰਿਹਾ, ਉਹ ਤਾਂ ਮੈਂ ਮੰਨਦਾ ਗਲਤ ਆ।
ਹੂੰ
ਤੁਸੀਂ ਅਗਲੀ ਗੱਲ ਤੇ ਆਓ।
ਤੁਸੀਂ ਦੋ ਸਵਾਲ ਨਾਲ ਹੀ ਰਲ ਗਲ ਕਰਤੇ ਨੇ। ਚਲੋ ਆਪਾਂ ਇਸ ਗੱਲ ਤੇ ਆ ਜਾਂਦੇ ਹਾਂ। ਗੱਲ ਇਹ ਆ ਜੀ,
ਗੱਲ ਕਰਨੇ ਕੀ ਤੇ ਮੇਰਾ ਮਕਸਦ ਇਹ ਹੈ ਕਿ ਠੀਕ ਹੈ, ਜੇ ਕੋਈ ਬਹਿਸ ਤੋਂ ਭੱਜ ਰਿਹਾ ਜਾਂ ਤੁਹਾਡੇ ਨਾਲ ਇਸ ਤਰ੍ਹਾਂ ਦਾ, ਉਹ ਤਾਂ ਜਿੱਥੇ ਬੇਇਨਸਾਫੀ ਹੋ ਰਹੀ ਹੈ ਉਹਨੂੰ ਮੰਨਦਾ ਮੈਂ ਬੇਇਨਸਾਫੀ ਹੈ, ਪਰ ਉਹ ਭਾਵੇਂ ਤੁਹਾਡੇ ਨਾਲ ਹੋਵੇ ਭਾਵੇਂ ਅੰਮ੍ਰਿਤਪਾਲ ਨਾਲ ਹੋਵੇ, ਬੇਇਨਸਾਫੀ।
ਦੋ ਜਦੋਂ ਪਹਿਲੀ ਪ੍ਰੈਸ ਕਾਨਫਰੰਸ, ਚਲੋ ਆਪਾਂ ਹੁਣ
ਪਰ ਪਰ ਸਵਾਲ ਇਹ ਆ, ਜਿਸ ਤਰ੍ਹਾਂ ਮੈਂ ਜਿਹੜਾ ਮੈਂ ਸਵਾਲ ਕੀਤਾ ਕਿ ਅਬ ਲੋਕਾਂ ਨੇ ਅੰਮ੍ਰਿਤਪਾਲ ਹੀ ਕਿਉਂ ਲੋਕਾਂ ਨੂੰ ਲੱਗਦਾ ਉਹਨਾਂ ਦੇ ਲਈ?
ਪੱਤਰਕਾਰ ਸਾਹਿਬ ਜਦੋਂ ਸਵਾਲ ਕਰਦੇ ਹੋ ਨਾ, ਫਿਰ ਜਵਾਬ ਲੈਣ ਦਾ ਥੋੜਾ ਜਿਹਾ ਜਿਗਰਾ ਰੱਖਿਆ ਕਰੋ।
ਹੂੰ ਮੈਂ ਤੁਹਾਡੇ ਕੋਲੇ ਮੈਂ ਕਹਾ
ਤੁਸੀਂ ਇਹ ਕਹਿੰਦੇ ਹੋ ਕਿ ਅੰਮ੍ਰਿਤਪਾਲ ਨੇ ਕਿਹਾ ਕਿ ਮੈਂ ਡਿਬੇਟ ਲਈ ਓਪਨ ਆ। ਕੀ ਤੁਹਾਨੂੰ ਯਾਦ ਹੈ ਕਿ ਮੈਂ ਦੋ ਹਜ਼ਾਰ ਬਾਈ ਦੀ ਸਤੰਬਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਪਾਲ ਨੂੰ ਖੁੱਲ੍ਹਾ ਚੈਲੰਜ ਦਿੱਤਾ ਸੀਗਾ? ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਆ ਬੈਠ ਮੀਡੀਆ ਦੇ ਵਿੱਚ ਗੱਲਬਾਤ ਕਰ। ਤੁਸੀਂ ਉਹਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਉਸ ਸਵਾਲ ਤੋਂ ਸਵਾਲ ਪੁੱਛਦੇ ਹੋ, ਫਿਰ ਆਪਣੇ ਆਪ ਹੀ ਸਵਾਲ ਨੂੰ ਡਿਨਾਈ ਕਰ ਜਾਂਦੇ ਹੋ। ਮੈਂ ਅੰਮ੍ਰਿਤਪਾਲ ਤੋਂ ਵੀ ਬਹੁਤ ਪਹਿਲਾਂ ਕਹਿਤਾ ਸੀਗਾ ਵੀ ਭਰਾ ਆ ਮੀਡੀਆ 'ਚ ਬੈਠ, ਪ੍ਰੈਸ ਮੈਂ ਸੱਦਦਾ, ਮੀਡੀਆ ਦੇ 'ਚ ਬੈਠਦੇ ਆ, ਗੱਲਬਾਤ ਕਰਦੇ ਆ। ਭੱਜਦੇ ਨੇ ਇਹ ਸਵਾਲਾਂ ਤੋਂ, ਜਦੋਂ ਭੱਜਦੇ ਨੇ ਇਹ ਸਵਾਲਾਂ ਤੋਂ।
ਚਲੋ ਯਾਰ ਅੰਮ੍ਰਿਤਪਾਲ ਮੈਂ ਕਹਿੰਦਾ ਤੁਹਾਡਾ ਤੁਹਾਡੇ ਸਾਹਮਣੇ, ਹਾਂ ਮੈਂ ਵੀ ਹਾਂ ਵੀ ਕਿਉਂਕਿ ਤੁਹਾਡੇ ਸਾਹਮਣੇ ਅੰਮ੍ਰਿਤਪਾਲ ਹੀ ਕਿਉਂ, ਤੁਸੀਂ ਬਰਾਬਰ ਆਪਣਾ ਆਪਣਾ ਬ੍ਰਾਂਡ, ਆਪਣੇ ਨਾਮ ਨੂੰ ਬ੍ਰਾਂਡ ਨਹੀਂ ਬਣਾ ਸਕਦੇ?
ਗੱਲਬਾਤ ਹੁਣ ਆ ਜਾਈਏ ਦੂਜੀ ਗੱਲ ਤੇ। ਤੁਸੀਂ ਕਹਿੰਦੇ ਹੋ ਕੰਮ ਕਰਨ ਦੀ ਗੱਲ, ਕੰਮ ਜ਼ਰੂਰੀ ਨਹੀਂ, ਜ਼ਰੂਰੀ ਨਹੀਂ ਹੁੰਦਾ ਕੰਮ ਢੋਲ ਵਜਾ ਕੇ ਕਰਨੇ।
ਤੁਸੀਂ ਕਿਉਂ ਧਰਤੀ ਤੇ ਉਹ ਚੀਜ਼ ਨਹੀਂ ਕਰ ਸਕਦੇ ਜਿਹੜੀ ਉਹ ਕਰ ਗਿਆ ਕਿ ਉਹਨਾਂ ਲੋਕਾਂ ਨੇ ਇੰਨਾ ਮੈਂਡੇਟ ਦਿੱਤਾ?
ਬਹੁਤ ਸਾਰੇ ਲੋਕ ਬਹੁਤ ਸਾਰੇ ਕੰਮ ਕਰਦੇ ਰਹਿੰਦੇ ਨੇ, ਜ਼ਰੂਰੀ ਨਹੀਂ ਹੈ ਕਿ ਗਲ 'ਚ ਢੋਲ ਪਾ ਕੇ ਹੀ ਸਾਰੇ ਕੰਮ ਕਰਨੇ ਨੇ। ਇਹ ਵੀ ਮਜਬੂਰੀ ਹੈ ਕਿ ਹਾਈ ਕੋਰਟ ਆਉਣਾ ਪੈ ਰਿਹਾ ਕਿਉਂਕਿ ਇਹ ਔਨ ਰਿਕਾਰਡ ਆ ਨਹੀਂ ਰਹੇ। ਦੋ ਹਜ਼ਾਰ ਬਾਈ ਦੀ ਪ੍ਰੈਸ ਕਾਨਫਰੰਸ ਇਹਨਾਂ ਨੂੰ ਕਿਹਾ ਸੀ ਕਿ ਬੈਠੋ ਗੱਲ ਕਰੋ, ਪਰ ਇਹ ਨਹੀਂ ਆਉਂਦੇ। ਹੁਣ ਹਾਈ ਕੋਰਟ ਬਿਠਾ ਕੇ ਗੱਲ ਕਰਾਂਗੇ। ਠੀਕ ਹੈ ਜੀ। ਗੱਲ ਰਹੀ ਕੰਮ ਕਰਨ ਦੀ, ਕੰਮ ਬਹੁਤ ਸਾਰੇ ਲੋਕ ਕਰ ਰਹੇ ਨੇ, ਬਹੁਤ ਸਾਰੀ। ਇਹ ਨਹੀਂ ਹੈਗਾ ਕਿ ਇਕੱਲਾ ਅੰਮ੍ਰਿਤਪਾਲ ਹੀ ਸਿੱਖ ਕੌਮ ਦੇ ਵਿੱਚ ਕੰਮ ਕਰ ਰਿਹਾ ਹੈ, ਬਹੁਤ ਕੌਮ ਲੱਗੀ ਹੋਈ ਆ ਕੰਮ ਕਰਨ ਨੂੰ। ਇਹ ਨਹੀਂ ਹੈਗਾ ਕਿ ਮੈਦਾਨ ਖਾਲੀ ਪਿਆ ਆ। ਬਹੁਤ ਸਾਰੇ ਸਿੰਘ ਨੇ ਜਿਹੜੇ ਅੰਡਰਗਰਾਉਂਡ ਕੰਮ ਕਰਦੇ ਨੇ, ਜਿਨ੍ਹਾਂ ਦਾ ਪਤਾ ਹੀ ਨਹੀਂ ਉਹ ਕੰਮ ਕਰ ਕੀ ਰਹੇ ਨੇ। ਬਹੁਤ ਸਾਰੇ ਸਿੰਘ ਨੇ ਜਿਹੜੇ ਓਪਨਲੀ ਕੰਮ ਕਰਦੇ ਨੇ, ਬਹੁਤ ਸਾਰੇ ਅਬਰੋਡ ਬੈਠੇ ਨੇ। ਹਰੇਕ ਆਪਣੇ ਆਪਣੇ ਲੈਵਲ ਦਾ ਕੰਮ ਕਰ ਰਿਹਾ ਆ। ਔਰ ਗੱਲਬਾਤ ਇਹ ਆ ਕਿ ਜਦੋਂ ਇੱਕ ਬੰਦੇ ਨੂੰ ਸਰਕਾਰੀ ਸ਼ਹਿ ਆ, ਜਦੋਂ ਇੱਕ ਬੰਦੇ ਦੇ ਉੱਤੇ ਸਾਫ਼ ਪਤਾ ਲੱਗ ਰਿਹਾ ਕਿ ਇਹ ਸਰਕਾਰੀ ਸ਼ਹਿ ਆ ਤੇ ਸਰਕਾਰ ਇਹਦੀ ਮਦਦ ਕਰ ਰਹੀ ਆ, ਤੇ ਹੁਣ ਉਹ ਜ਼ਿੰਮੇਵਾਰੀ ਮੇਰੀ ਲੱਗੀ ਹੈ, ਗੁਰੂ ਸਾਹਿਬ ਨੇ ਲਾਈ ਆ, ਮੈਂ ਕੋਰਟ ਦੇ ਵਿੱਚ ਲਿਆ ਕੇ ਸਣੇ ਸਬੂਤਾਂ ਔਨ ਰਿਕਾਰਡ ਇਹ ਗੱਲਬਾਤ ਹੁਣ ਕਰਾਂਗਾ ਕਿ ਇਹਨੂੰ ਕਿੰਨੀ ਕਿੰਨੀ ਸਰਕਾਰੀ ਸ਼ਹਿ ਆ ਤੇ ਕਿੱਥੋਂ ਕਿੱਥੋਂ ਮਿਲਦੀ ਆ।
ਧੰਨਵਾਦ ਜੀ। ਤਾਂ ਇਹ ਨੇ ਵਿਕਰਮਜੀਤ ਸਿੰਘ ਜਿਨ੍ਹਾਂ ਨੂੰ ਤੁਸੀਂ ਸੁਣ ਰਹੇ ਸੀਗੇ, ਔਰ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਪਟੀਸ਼ਨ ਪਾਈ ਹੈ ਕਿ ਜਿਹੜੀ ਐਮਪੀਸ਼ਿਪ ਹੈ ਅੰਮ੍ਰਿਤਪਾਲ ਸਿੰਘ ਦੀ ਉਹ ਰੱਦ ਹੋਵੇ। ਕਈ ਤਰ੍ਹਾਂ ਦੀ ਜਿਹੜੀ ਸ਼ੈ ਉਹਨਾਂ ਨੂੰ ਸਰਕਾਰ ਦੇ ਵੱਲੋਂ ਮਿਲ ਰਹੀ ਹੈ। ਇਹਨਾਂ ਦਾ ਪੱਖ ਹੈ ਕਿ ਵਿਚਾਰ ਨੇ ਇੱਕ ਸੁਹਿਰਦ ਭਾਸ਼ਾ ਦੇ ਵਿੱਚ ਰਹਿ ਕੇ ਤੁਸੀਂ ਆਪਣਾ ਟਿੱਪਣੀ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ, ਔਰ ਭਾਸ਼ਾ ਜਿਹੜੀ ਸੁਹਿਰਦ ਦੀ ਵਰਤੀ ਜਾਵੇ ਅਸੀਂ ਬੇਨਤੀ ਕਰਾਂਗੇ। ਹਰ ਇੱਕ ਵਿਅਕਤੀ ਦੇ ਆਪਣੇ ਵਿਚਾਰ ਹੁੰਦੇ ਨੇ, ਆਪਣਾ ਇੱਕ ਦਾਇਰਾ ਹੁੰਦਾ ਕੰਮ ਕਰਨ ਦਾ, ਸੋ ਜਿਹੜਾ ਲੋਕਾਂ ਨੇ ਦੇਖਣਾ ਹੁੰਦਾ ਕਿ ਕਿਹੜਾ ਕਿਸ ਤਰ੍ਹਾਂ ਦਾ, ਕਿਵੇਂ, ਕੌਣ ਕੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਅਸ਼ਵਨੀ, ਮੈਂ ਮਨਪ੍ਰੀਤ ਸਿੰਘ।